ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਲੁਧਿਆਣਾ ਦੇ ਥਾਣਾ ਫੋਕਲ ਪੁਆਇੰਟ ਦੇ ਅਧੀਨ ਆਂਦੇ ਮੁੰਡਿਆ ਚੌਂਕੀ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। ਚੋਰੀ ਦਾ ਇੱਕ ਮੋਟਰਸਾਈਕਲ, ਤਿੰਨ ਵੱਖ-ਵੱਖ ਮਾਰਕਾ ਦੇ ਮੋਬਾਈਲ ਸਮੇਤ ਦੋ ਦੋਸ਼ੀਆਂ ਨੂੰ ਕੀਤਾ ਕਾਬੂ। ਲੁਧਿਆਣਾ ਤੋਂ ਬਿਊਰੋ ਰਿਪੋਰਟ।
ਇਸ ਤਰ੍ਹਾਂ ਹੈਗਾ ਵੀ ਦਸ ਛੇ ਚੌਵੀ ਨੂੰ ਸਾਡੇ ਚੌਕੀ ਇੰਚਾਰਜ ਮੁੰਡੀਆਂ ਅ, ਸਰਜੀਤ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀਗੀ, ਅ, ਦੀਪਕ ਕੁਮਾਰ ਪੁੱਤਰ ਬਰਿੰਦਰ ਕੁਮਾਰ ਵਾਸੀ ਜਨਤਾ ਨਗਰ, ਦਿਨੇਸ਼ ਕੁਮਾਰ ਪੁੱਤਰ ਕਿਸ਼ੋਰੀ ਲਾਲ, ਇਹ ਵਾਸੀ ਕੋਟ ਮੰਗਲ ਸਿੰਘ, ਜਿਹੜੇ ਲੁੱਟਾਂ ਖੋਹਾਂ ਕਰਨ ਦੇ ਆਦੀ ਆ ਤੇ ਇਹ ਆਮ ਗਰੀਬ ਮਜ਼ਦੂਰਾਂ ਕੋਲੋਂ, ਪ੍ਰਵਾਸੀ ਲੋਕਾਂ ਕੋਲੋਂ ਮ- ਮੋਬਾਈਲ ਖੋਹ ਕੇ ਅੱਗੇ ਪ੍ਰਵਾਸੀ ਲੋਕਾਂ ਨੂੰ ਵੇਚਦੇ ਆ। ਜਿਹੜੀ ਇਤਲਾਹ ਜਿਹੜੀ ਹੈਗੀ ਆ, ਇਸ ਇਤਲਾਹ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮੁਕੱਦਮਾ ਨੰਬਰ ਇੱਕ ਸੌ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਉਣਾਸੀ ਬੀ, ਚਾਰ ਸੌ ਤੇਰਾਂ, ਚੌਂਤੀ ਆਈ ਪੀ ਸੀ ਥਾਣਾ ਜਮਾਲਪੁਰ ਦਰਜ ਰਜਿਸਟਰ ਕੀਤਾ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚਾਰ ਅਲੱਗ-ਅਲੱਗ ਕੰਪਨੀਆਂ ਦੇ ਮੋਬਾਈਲ ਬਰਾਮਦ ਕੀਤੇ, ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਸੀ ਉਹ ਮੋਬਾਈਲ ਕੀਤਾ ਉਹ ਬਰਾਮਦ ਕੀਤਾ। ਇਹਨਾਂ ਦੇ ਵਿੱਚ ਜਿਹੜਾ ਦੋਸ਼ੀ ਦੀਪਕ ਕੁਮਾਰ ਆ, ਉਹ ਸਾਹਨੇਵਾਲ ਥਾਣੇ ਦਾ ਮੁਕੱਦਮਾ ਨੰਬਰ ਅੱਠ ਬਟਾ ਉੱਨੀ ਆ, ਉਹਦੇ ਵਿੱਚ ਪੀਓ ਹੈਗਾ ਆ, ਜਿਹੜਾ ਅਦਾਲਤ ਤੋਂ ਮਿਤੀ ਛੇ ਪੰਜ ਚੌਵੀ ਨੂੰ ਭਗੌੜਾ ਕਰਾਰ ਦਿੱਤਾ ਗਿਆ।
ਤੇ ਸਰ, ਇਹ ਕੋਈ ਨਸ਼ੇ ਦੇ ਆਦੀ ਵਗੈਰਾ ਨੇ? ਕਿਸ ਤਰ੍ਹਾਂ ਲੁੱਟ ਖੋਹ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਤੇ ਅੱਗੇ ਵੇਚਦੇ ਕਿਹਨੂੰ ਸੀ, ਉਹ ਵੀ ਕੁਝ ਪਤਾ ਲੱਗ ਪਾਇਆ?
ਅ, ਨਹੀਂ, ਇਹ ਹੈ ਤਾਂ ਨਸ਼ੇੜੀ ਟਾਈਪ ਹੀ ਨੇ, ਇਹ ਅ, ਨਸ਼ੇ ਕਰਕੇ ਕਰਦੇ ਨੇ ਵਾਰਦਾਤਾਂ ਤੇ ਕੋਈ ਸਪੈਸੀਫਿਕ ਨਹੀਂ ਹੈ। ਇਨਵੈਸਟੀਗੇਸ਼ਨ ਸਾਡੀ ਚੱਲਦੀ ਹੈ, ਫਿਰ ਕਲੀਅਰ ਹੋਊਗਾ। ਅੱਗੇ ਵੇਚਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ। ਹਾਂ।
ਸਰ, ਕੋਈ ਇਹਨਾਂ ਤੋਂ ਮੌਕੇ ਤੇ ਕੋਈ ਹਥਿਆਰ ਵਗੈਰਾ ਕੋਈ ਬਰਾਮਦ ਹੋਇਆ?
ਨਹੀਂ, ਹਥਿਆਰ ਨਹੀਂ ਕੋਈ ਵੀ ਹੈ ਬਰਾਮਦ, ਨਹੀਂ ਕੋਈ ਮੋਬਾਈਲ ਹੀ ਬਰਾਮਦ ਹੋਇਆ।
ਤੇ ਕਿੱਦਾਂ ਇਹ ਲੁੱਟ, ਇਹ ਪੁੱਛ ਕੇ ਦੱਸਣਾ ਕਿ ਲੁੱਟ ਖੋਹ ਕਿਸ ਤਰੀਕੇ ਨਾਲ ਕਰਦੇ?
ਸਨੈਚ ਕਰਦੇ ਸੀ ਝਪਟ ਮਾਰ ਕੇ, ਜਿਵੇਂ ਕੋਈ ਲੇਡੀ ਜਾਂਦੀ ਆ, ਉਹਦਾ ਮੋਬਾਈਲ ਝਪਟ ਮਾਰ ਲਿਆ, ਕੋਈ ਮਜ਼ਦੂਰ ਆ ਰਸਤੇ 'ਚ ਉਹਨਾਂ ਨੂੰ ਘੇਰ ਲਿਆ, ਉਹਨੂੰ ਕੋਈ ਝਪਟ ਮਾਰ ਕੇ ਉਹ ਕਰਦੇ ਸੀ।
ਜਿਹੜਾ ਦਿਨੇਸ਼ ਕੁਮਾਰ ਦੇ ਕੋਈ ਅਹ, ਮਾਮਲਾ ਵੀ ਪੁਰਾਣਾ ਦਰਜ?
ਨਹੀਂ, ਦਿਨੇਸ਼ ਤੇ ਨਹੀਂ ਹੈ। ਦੀਪਕ ਦੇ ਤਿੰਨ ਮੁਕੱਦਮੇ ਦਰਜ ਆ, ਦਿਨੇਸ਼ ਤੇ ਕੋਈ ਮੁਕੱਦਮਾ ਨਹੀਂ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਵੈਸੇ?
ਇਹ ਨੀਅਰ ਅਬਾਊਟ ਮੇਰਾ ਖਿਆਲ ਪੱਚੀ ਪੱਚੀ ਸਾਲ, ਚੌਵੀ ਪੱਚੀ ਪੱਚੀ ਸਾਲ ਦੇ ਹੈਗੇ ਆ।
ਠੀਕ ਹੈ, ਠੀਕ ਹੈ।